ਗਰਮੀਆਂ ਦੇ ਸੀਜ਼ਨ ਦੇ ਵਿੱਚ ਇਸ ਤਰੀਕੇ ਨਾਲ ਦਹੀਂ ਭੱਲੇ ਬਣਾ ਕੇ ਜੇ ਠੰਡੇ ਠੰਡੇ ਆਪਾਂ ਖਾ ਲਈਏ ਨਾ, ਤਾਂ ਉਸ ਤੋਂ ਵਧੀਆ ਗੱਲ ਕੀ ਹੈ। ਬਾਜ਼ਾਰ ਵਾਲੇ ਦਹੀਂ ਭੱਲੇ ਖਾਣ ਨੂੰ ਸਭ ਦਾ ਮਨ ਕਰਦਾ ਹੈ, ਪਰ ਜੇਕਰ ਘਰ ਦੇ ਵਿੱਚ ਭੱਲੇ ਬਣਾਉਣ ਦੀ ਗੱਲ ਆਉਂਦੀ ਹੈ ਤਾਂ ਆਪਾਂ ਡਰ ਜਾਂਦੇ ਹਾਂ ਵੀ ਇਹ ਨਰਮ ਨਹੀਂ ਬਣਨੇ, ਇਹ ਵਿੱਚੋਂ ਕੱਚੇ ਰਹਿ ਜਾਣਗੇ ਜਾਂ ਆਪਾਂ ਕਿਵੇਂ ਬਣਾਵਾਂਗੇ, ਜਾਂ ਫਿਰ ਇਹ ਹੁੰਦਾ ਵੀ ਆਪਾਂ ਨੂੰ ਦਾਲ ਦੀ ਜਾਂ ਇਸ ਤਰੀਕੇ ਦੀਆਂ ਚੀਜ਼ਾਂ ਦੀ ਜ਼ਰੂਰਤ ਹੈ, ਪਰ ਬਿਲਕੁਲ ਵੀ ਨਹੀਂ। ਇਹ ਰੈਸਪੀ ਬਿਲਕੁਲ ਛੋਟੀ ਹੈ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਭੱਲੇ ਜਿਹੜੇ ਘਰ ਦੇ ਵਿੱਚ ਬਣਾ ਲਓਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਹੁਤ ਹੀ ਟੇਸਟੀ ਜਿਹੇ ਦਹੀਂ ਭੱਲੇ ਬਣਾ ਕੇ ਤਿਆਰ ਕਰਾਂਗੇ। ਨਾ ਹੀ ਤਾਂ ਆਪਾਂ ਨੂੰ ਬੇਸਣ ਦੀ ਜ਼ਰੂਰਤ ਹੈ, ਨਾ ਕਿਸੇ ਦਾਲ ਨੂੰ ਆਪਾਂ ਨੂੰ ਭਿਉਂ ਕੇ ਰੱਖਣ ਦੀ ਜ਼ਰੂਰਤ ਹੈ, ਨਾ ਦਾਲ ਨੂੰ ਫੈਂਟਣ ਦੀ ਜ਼ਰੂਰਤ ਹੈ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਇਹ ਬਣ ਜਾਣਗੇ। ਘੱਟ ਤੋਂ ਘੱਟ ਸਮਾਨ ਦੇ ਨਾਲ ਆਪਾਂ ਜਿਹੜੇ ਦਹੀਂ ਭੱਲੇ ਘਰੇ ਤਿਆਰ ਕਰ ਲਾਂਗੇ। ਤੁਸੀਂ ਇਸ ਰੈਸਪੀ ਨੂੰ ਸਿੱਖਣ ਦੇ ਲਈ ਇਸ ਵੀਡੀਓ ਦੇ ਨਾਲ ਜੁੜੇ ਰਹੋ ਜੀ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ।
ਤੇ ਇਸ ਤਰੀਕੇ ਨਾਲ ਜੀ ਆਪਣੇ ਕੋਲੇ ਹੈਗੇ ਇੱਥੇ ਬ੍ਰੈਡ, ਕਈ ਵਾਰ ਫਰਿੱਜ ਦੇ ਵਿੱਚ ਬਚ ਜਾਂਦੇ ਆ, ਪਰ ਨਾ ਜ਼ਿਆਦਾ ਖੱਟੇ ਨਾ ਹੋਣ, ਫਿਰ ਉਹਨਾਂ ਦਾ ਟੇਸਟ ਨਹੀਂ ਵਧੀਆ ਆਉਣਾ। ਤੇ ਇਹਨਾਂ ਦੇ ਆਪਾਂ ਛੋਟੇ ਛੋਟੇ ਟੁਕੜੇ ਕਰ ਲਾਂਗੇ ਇਸ ਤਰੀਕੇ ਨਾਲ। ਕਈ ਰੈਸਪੀਆਂ ਆਪਾਂ ਬਣਾਉਣੇ ਹੁੰਦੇ ਉਹਨਾਂ ਦੇ ਵਿੱਚ ਕਿਨਾਰੀਆਂ ਜਿਹੜੀਆਂ ਅਲੱਗ ਕਰ ਦਿੰਦੇ ਆ, ਪਰ ਇਹਦੀਆਂ ਕਿਨਾਰੀਆਂ ਵੀ ਆਪਾਂ ਇਹਦੇ ਵਿੱਚ ਹੀ ਮਿਕਸ ਕਰਾਂਗੇ। ਤੇ ਬਿਲਕੁਲ ਛੋਟੇ ਛੋਟੇ ਟੁਕੜੇ ਕਰਕੇ ਨਾ ਇਹਦਾ ਬਰੀਕ ਪਾਊਡਰ ਬਣਾ ਲਾਂਗੇ।
ਤੇ ਹੁਣ ਜੀ ਇਹਨਾਂ ਨੂੰ ਮਿਕਸੀ ਵਾਲੇ ਜੱਗ ਦੇ ਵਿੱਚ ਐਡ ਕਰ ਦਿਆਂਗੇ ਤੇ ਜਿਵੇਂ ਆਪਾਂ ਬ੍ਰੈਡ ਕ੍ਰਮ ਬਣਾਉਣੇ ਹੁੰਦੇ ਆ ਨਾ, ਉਸ ਤਰੀਕੇ ਨਾਲ ਬਿਲਕੁਲ ਇਹਨਾਂ ਨੂੰ ਜਿਹੜਾ ਬਰੀਕ ਬਣਾ ਲਾਂਗੇ, ਬਿਲਕੁਲ ਇਹਨਾਂ ਦਾ ਪਾਊਡਰ ਬਣਾ ਲਾਂਗੇ। ਤੇ ਹੁਣ ਜੀ ਇਸ ਤਰੀਕੇ ਨਾਲ ਬ੍ਰੈਡ ਕ੍ਰਮ ਹੈ ਜਿਹੜਾ ਆਪਾਂ ਯਾਨੀ ਕਿ ਇਹ ਬ੍ਰੈਡਾਂ ਨੂੰ ਮਿਕਸ ਕਰਕੇ ਇਸ ਤਰੀਕੇ ਨਾਲ ਬਣਾ ਲਿਆ। ਬਿਲਕੁਲ ਬਰੀਕ ਬਣਾਇਓ ਤੁਸੀਂ, ਕੋਸ਼ਿਸ਼ ਕਰਿਓ ਵੀ ਇਹਨੂੰ ਬਰੀਕ ਤੋਂ ਬਰੀਕ ਰੱਖਿਓ। ਤੇ ਇਹਨੂੰ ਇੱਕ ਨਾ ਖੁੱਲੇ ਡੋਂਗੇ ਦੇ ਵਿੱਚ ਕੱਢ ਲਾਂਗੇ ਆਪਾਂ। ਤੇ ਇਸ ਤਰੀਕੇ ਦਾ ਬਿਲਕੁਲ ਬਰੀਕ ਤੁਸੀਂ ਦੇਖ ਸਕਦੇ ਹੋ, ਵਧੀਆ ਬਰੀਕ ਬਣਾ ਕੇ ਆਪਾਂ ਤਿਆਰ ਕਰ ਲਿਆ। ਨਾ ਆਪਾਂ ਨੂੰ ਕਿਸੇ ਸੋਡੇ ਦੀ ਜ਼ਰੂਰਤ ਹੈ, ਨਾ ਜ਼ਿਆਦਾ ਆਪਾਂ ਨੂੰ ਦਾਲ ਨੂੰ ਫੈਂਟਣ ਦੀ ਜ਼ਰੂਰਤ ਹੈ। ਇਹ ਜਿਹੜੇ ਭੱਲੇ ਆ ਨਾ ਝਟਪਟ ਬਣ ਜਾਣਗੇ ਬਹੁਤ ਹੀ ਘੱਟ ਸਮਾਨ ਦੇ ਨਾਲ। ਹੁਣ ਇਹਦੇ ਵਿੱਚ ਪਾਵਾਂਗੇ ਲਾਲ ਮਿਰਚਾਂ ਆਪਾਂ ਸਵਾਦ ਅਨੁਸਾਰ, ਥੋੜਾ ਜਿਹਾ ਨਮਕ ਪਾਵਾਂਗੇ ਸਵਾਦ ਅਨੁਸਾਰ। ਮੈਂ ਕਾਲਾ ਨਮਕ ਐਡ ਕਰੂੰਗੀ, ਤੁਸੀਂ ਚਿੱਟਾ ਨਮਕ ਵੀ ਐਡ ਕਰ ਸਕਦੇ ਹੋ। ਭੁੰਨੇ ਹੋਏ ਜੀਰੇ ਦਾ ਪਾਊਡਰ ਐਡ ਕਰ ਦਿਆਂਗੇ। ਹੁਣ ਸਾਰੇ ਮਸਾਲਿਆਂ ਨੂੰ ਪਹਿਲਾਂ ਇਸ ਤਰੀਕੇ ਨਾਲ ਆਪਾਂ ਮਿਕਸ ਕਰ ਲਾਂਗੇ ਵਧੀਆ। ਤੇ ਹੁਣ ਜੀ ਇਹਦੇ ਵਿੱਚ ਦੁੱਧ ਐਡ ਕਰਾਂਗੇ ਆਪਾਂ, ਅੱਧਾ ਕੁ ਗਲਾਸ ਆਪਣੇ ਕੋਲੇ ਦੁੱਧ ਦਾ ਹੈ ਤੇ ਬਿਲਕੁਲ ਨਾ ਥੋੜਾ ਥੋੜਾ ਕਰਕੇ ਐਡ ਕਰਾਂਗੇ ਆਪਾਂ ਤੇ ਇਹਨੂੰ ਇਸ ਤਰੀਕੇ ਨਾਲ ਬਣਾ ਲਾਂਗੇ ਜਿਵੇਂ ਆਪਾਂ ਭੱਲਿਆਂ ਦੇ ਲਈ ਬੈਟਰ ਬਣਾਉਣੇ ਹੁੰਦੇ ਆ। ਬਾਹਲਾ ਪਤਲਾ ਨਹੀਂ ਰੱਖਾਂਗੇ ਤੇ ਨਾ ਬਾਹਲਾ ਇਹਨੂੰ ਆਪਾਂ ਗਾੜਾ ਬਣਾ ਕੇ ਤਿਆਰ ਕਰਾਂਗੇ। ਅੱਧਾ ਗਲਾਸ ਸਾਰਾ ਦੁੱਧ ਦਾ ਲੱਗ ਜੂਗਾ ਇਹ। ਤੇ ਬਿਲਕੁਲ ਇਸ ਤਰੀਕੇ ਦਾ ਬਣਾ ਕੇ ਜੀ ਆਪਾਂ ਤਿਆਰ ਕਰ ਲਿਆ। ਜਿਹੜਾ ਦੁੱਧ ਸੀਗਾ ਨਾ ਉਹ ਸਾਰਾ ਸੋਖ ਲਿਆ ਬ੍ਰੈਡਾਂ ਨੇ ਇਸ ਤਰੀਕੇ ਨਾਲ। ਫਿਰ ਵੀ ਇਹ ਇੰਨਾ ਕੁ ਗਾੜਾ ਬਣਿਆ, ਪਰ ਆਪਾਂ ਅੱਧਾ ਗਲਾਸ ਹੀ ਦੁੱਧ ਦਾ ਐਡ ਕਰਾਂਗੇ। ਪੰਜ ਤੋਂ ਸੱਤ ਬ੍ਰੈਡ ਸੀਗੇ ਆਪਣੇ ਕੋਲੇ। ਚੁੱਲ੍ਹੇ ਤੇ ਰੱਖਾਂਗੇ ਜੀ ਆਪਾਂ ਪੈਨ ਜਾਂ ਕੜਾਹੀ। ਤੇ ਹੁਣ ਜੀ ਪੈਨ ਦੇ ਵਿੱਚ ਪਾਵਾਂਗੇ ਆਪਾਂ ਤੇਲ ਤੇ ਤੇਲ ਨੂੰ ਨਾ ਆਪਾਂ ਫੁੱਲ ਫਲੇਮ ਤੇ ਵਧੀਆ ਗਰਮ ਕਰ ਲਾਂਗੇ। ਤੇ ਹੁਣ ਜੀ ਸਭ ਤੋਂ ਪਹਿਲਾਂ ਨਾ ਹੱਥਾਂ ਨੂੰ ਆਪਾਂ ਪਾਣੀ ਨਾਲ ਗਰੀਸ ਕਰ ਲਾਂਗੇ ਇਸ ਤਰ੍ਹਾਂ। ਤੇ ਹੁਣ ਆਪਾਂ ਜਿਹੜਾ ਇਹ ਬੈਟਰ ਤਿਆਰ ਕੀਤਾ ਨਾ, ਜਿੰਨੇ ਜਿੰਨੇ ਸਾਈਜ਼ ਦੇ ਆਪਾਂ ਇਹ ਭੱਲੇ ਬਣਾਉਣੇ ਆ ਓਨਾ ਕੁ ਲਵਾਂਗੇ। ਇਸ ਤਰੀਕੇ ਨਾਲ ਥੋੜਾ ਜਿਹਾ ਇਹਨੂੰ ਸੈੱਟ ਕਰ ਲਾਂਗੇ।
ਇਹਦੇ ਵਿੱਚ ਆਪਾਂ ਇੱਕ ਕਿਸ਼ਮਿਸ਼ ਰੱਖਾਂਗੇ, ਤੁਸੀਂ ਕਾਜੂ ਬਦਾਮ ਵੀ ਬਰੀਕ ਕੱਟ ਕੇ ਜਿਹੜੇ ਇਹਦੇ ਵਿੱਚ ਭਰ ਸਕਦੇ ਹੋ, ਟੇਸਟ ਬਹੁਤ ਵਧੀਆ ਆਊਗਾ। ਤੇ ਇਸ ਤਰੀਕੇ ਨਾਲ ਜਿਹੜਾ ਆਪਾਂ ਥੋੜਾ ਜਿਹਾ ਇਹਨੂੰ ਸੈੱਟ ਕਰ ਦਿਆਂਗੇ। ਬਿਲਕੁਲ ਇਸ ਤਰੀਕੇ ਦੇ ਭੱਲੇ ਆਪਾਂ ਬਣਾ ਕੇ ਤਿਆਰ ਕਰਾਂਗੇ। ਥੋੜੀ ਜਿਹੀ ਇਹਨੂੰ ਸ਼ੇਪ ਦੇ ਦਿਆਂਗੇ। ਤੇ ਹੁਣ ਇਸ ਤਰੀਕੇ ਨਾਲ ਜੀ ਇਹ ਬਿਲਕੁਲ ਬਣ ਕੇ ਹੋ ਗਿਆ ਤਿਆਰ। ਇਸ ਤਰ੍ਹਾਂ ਆਪਾਂ ਇਹਨੂੰ ਤੇਲ ਦੇ ਵਿੱਚ ਛੱਡ ਦਿਆਂਗੇ। ਗਰਮ ਗਰਮ ਤੇਲ ਦੇ ਵਿੱਚ ਸਾਰੇ ਇਸ ਤਰੀਕੇ ਨਾਲ ਆਪਾਂ ਫਰਾਈ ਕਰ ਲੈਂਦੇ ਆ। ਆਪਣੇ ਆਪ ਇਹਨੂੰ ਪੱਕਣ ਦੇਵਾਂਗੇ ਆਪਾਂ, ਜਦੋਂ ਤੱਕ ਇਹ ਥੋੜਾ ਜਿਹਾ ਪੱਕ ਨਹੀਂ ਜਾਂਦਾ ਉਦੋਂ ਤੱਕ ਆਪਾਂ ਇਹਨੂੰ ਹਿਲਾਉਣਾ ਨਹੀਂ, ਨਹੀਂ ਫਿਰ ਇਹ ਟੁੱਟ ਸਕਦਾ। ਤੇ ਇਸ ਤਰ੍ਹਾਂ ਜੀ ਸਾਰੇ ਜਿਹੜੇ ਭੱਲੇ ਆ ਨਾ ਮੈਂ ਤੇਲ ਦੇ ਵਿੱਚ ਛੱਡਤੇ ਸੀ। ਥੋੜਾ ਥੋੜਾ ਆਪਾਂ ਇਹਨਾਂ ਦੀਆਂ ਸਾਈਡਾਂ ਪਲਟ ਦਿਆਂਗੇ ਜਿਹੜੇ ਆਪਾਂ ਨੂੰ ਲੱਗਿਆ ਵੀ ਪੱਕ ਗਏ। ਦੇਖੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਉਣ ਲੱਗ ਗਿਆ। ਉੱਪਰੋਂ ਇਹ ਬਹੁਤ ਹੀ ਵਧੀਆ ਕ੍ਰਿਸਪੀ ਤੇ ਵਿੱਚੋਂ ਬਹੁਤ ਨਰਮ ਬਣ ਕੇ ਤਿਆਰ ਹੋਣਗੇ। ਤੇ ਇਸ ਤਰੀਕੇ ਨਾਲ ਜੀ ਸਾਰੇ ਭੱਲੇ ਆ ਜਿਹੜੇ ਆਪਾਂ ਫਰਾਈ ਕਰ ਲਏ ਆ, ਦੇਖੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ, ਬਹੁਤ ਵਧੀਆ ਕ੍ਰਿਸਪੀ ਬਣ ਕੇ ਇਹ ਤਿਆਰ ਹੋ ਗਏ ਆ। ਤੇ ਇਸ ਤਰੀਕੇ ਨਾਲ ਜੀ ਆਹ ਭੱਲੇ ਆ ਜਿਹੜੇ ਮੈਂ ਇੱਕ ਪਲੇਟ 'ਚ ਕੱਢ ਲੈਣੀ ਆ ਗਰਮਾ ਗਰਮ, ਤੇ ਜਿਹੜੇ ਰਹਿ ਗਏ ਨਾ ਇੱਕ ਦੋ ਉਹਨਾਂ ਨੂੰ ਵੀ ਮੈਂ ਫਰਾਈ ਕਰ ਲੈਣੀ ਆ। ਬਹੁਤ ਹੀ ਵਧੀਆ ਇਹ ਟੇਸਟੀ ਬਣ ਕੇ ਤਿਆਰ ਹੁੰਦੇ ਆ, ਬਹੁਤ ਆਸਾਨ ਤਰੀਕੇ ਨਾਲ ਬਣ ਜਾਂਦੇ ਆ। ਤੁਸੀਂ ਇਹਨਾਂ ਭੱਲਿਆਂ ਦੀ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਿਓ ਇਸ ਤਰੀਕੇ ਨਾਲ। ਤੇ ਹੁਣ ਜੀ ਇੱਥੇ ਇੱਕ ਡੋਂਗੇ ਦੇ ਵਿੱਚ ਨਾ ਆਪਾਂ ਥੋੜਾ ਜਿਹਾ ਨਿੱਘਾ ਪਾਣੀ ਐਡ ਕਰਾਂਗੇ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ, ਬਿਲਕੁਲ ਹੀ ਅੱਧਾ ਕੁ ਚਮਚ, ਤੇ ਨਮਕ ਨੂੰ ਇਸ ਤਰੀਕੇ ਨਾਲ ਮਿਕਸ ਕਰ ਲਾਂਗੇ। ਤੇ ਇਸ ਤਰ੍ਹਾਂ ਜੀ ਨਮਕ ਨੂੰ ਆਪਾਂ ਮਿਕਸ ਕਰ ਲਿਆ। ਹੁਣ ਜਿਹੜੇ ਇਹ ਭੱਲੇ ਬਣਾ ਕੇ ਰੱਖੇ ਸੀ ਨਾ, ਦੇਖੋ ਕਿੰਨੇ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋਏ ਆ। ਬਹੁਤ ਹੀ ਵਧੀਆ ਕ੍ਰਿਸਪੀ ਬਣਿਆ, ਤੁਸੀਂ ਦੇਖ ਸਕਦੇ ਹੋ, ਆਵਾਜ਼ ਸੁਣੋ ਤੁਸੀਂ। ਤੇ ਇਹਨਾਂ ਨੂੰ ਨਾ ਆਪਾਂ ਇਸ ਪਾਣੀ ਦੇ ਵਿੱਚ ਭਿਉਂ ਦਿਆਂਗੇ। ਜਿਹੜੇ ਆਪਾਂ ਦਾਲ ਦੇ ਬੇਸਣ ਦੇ ਭੱਲੇ ਬਣਾਉਣੇ ਹੁੰਦੇ ਆ ਉਹਨਾਂ ਨੂੰ ਤਾਂ ਆਪਾਂ ਜ਼ਿਆਦਾ ਟਾਈਮ ਭਿਉਂ ਕੇ ਰੱਖਦੇ ਹੁੰਦੇ ਆ, ਪਰ ਬ੍ਰੈਡ ਦੇ ਭੱਲੇ ਜਿਹੜੇ ਪਹਿਲਾਂ ਹੀ ਬਹੁਤ ਨਰਮ ਬਣਦੇ ਆ, ਇਸ ਕਰਕੇ ਇਹਨਾਂ ਨੂੰ ਸਿਰਫ ਪੰਜ ਕੁ ਮਿੰਟ ਹੀ ਭਿਉਂ ਕੇ ਰੱਖਾਂਗੇ। ਤੇ ਇੱਥੇ ਜੀ ਆਪਣੇ ਕੋਲੇ ਹੈਗਾ ਪੁਦੀਨਾ, ਇਹਨੂੰ ਚੰਗੇ ਤਰੀਕੇ ਨਾਲ ਧੋ ਲਿਆ ਆਪਾਂ ਤੇ ਇਸ ਤਰੀਕੇ ਨਾਲ ਇਹਦੀਆਂ ਪੱਤੀਆਂ ਵਰਤਾਂਗੇ ਆਪਾਂ। ਹੁਣ ਆਪਾਂ ਲਵਾਂਗੇ ਮਿਕਸੀ ਵਾਲਾ ਜੱਗ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪੁਦੀਨਾ ਐਡ ਕਰ ਦਿਆਂਗੇ। ਉਸ ਤੋਂ ਬਾਅਦ ਹਰਾ ਧਨੀਆ ਐਡ ਕਰ ਦਿਆਂਗੇ, ਇਹਨੂੰ ਵੀ ਚੰਗੇ ਤਰੀਕੇ ਨਾਲ ਧੋ ਲਿਆ ਸੀਗਾ। ਤੇ ਤਿੰਨ ਮੇਰੇ ਕੋਲੇ ਹਰੀਆਂ ਮਿਰਚਾਂ, ਇਹ ਐਡ ਕਰ ਦਿਆਂਗੇ। ਤੇ ਇਹ ਆਪਣੇ ਕੋਲੇ ਹੈਗਾ ਜੀ ਲਸਣ ਤੇ ਅਦਰਕ, ਇਹ ਐਡ ਕਰ ਦਿਆਂਗੇ। ਹੁਣ ਆਪਾਂ ਹਰੀ ਚਟਨੀ ਦੇ ਵਿੱਚ ਨਮਕ ਐਡ ਕਰ ਦਿਆਂਗੇ। ਤੁਸੀਂ ਕਾਲਾ ਨਮਕ ਵੀ ਐਡ ਕਰ ਸਕਦੇ ਹੋ ਜਾਂ ਫਿਰ ਚਿੱਟਾ ਨਮਕ ਵੀ ਐਡ ਕਰ ਸਕਦੇ ਹੋ। ਹੁਣ ਜੀ ਇਹਦੇ ਵਿੱਚ ਲੈਮਨ ਜੂਸ ਐਡ ਕਰ ਦਿਆਂਗੇ ਆਪਾਂ। ਤੇ ਹੁਣ ਇਹਨੂੰ ਮਿਕਸ ਕਰਕੇ ਆਪਾਂ ਹਰੀ ਚਟਨੀ ਹੈ ਜਿਹੜੀ ਤਿਆਰ ਕਰ ਲੈਂਦੇ ਆ। ਤੇ ਇਸ ਤਰੀਕੇ ਨਾਲ ਜੀ ਹਰੀ ਚਟਨੀ ਹੈ ਜਿਹੜੀ ਬਿਲਕੁਲ ਬਣ ਕੇ ਹੋ ਗਈ ਹੈ ਤਿਆਰ। ਜੇ ਤੁਸੀਂ ਨਿੰਬੂ ਦਾ ਜੂਸ ਇਹਦੇ ਵਿੱਚ ਐਡ ਕਰੋਗੇ ਨਾ, ਇਹ ਦੋ ਤਿੰਨ ਦਿਨ ਵਧੀਆ ਖਰਾਬ ਨਹੀਂ ਹੁੰਦੀ, ਵਧੀਆ ਰਹੂਗੀ ਫਰਿੱਜ 'ਚ ਰੱਖੋਗੇ। ਵੈਸੇ ਇਸ ਤੋਂ ਜ਼ਿਆਦਾ ਦਿਨ ਵੀ ਚੱਲ ਸਕਦੀ ਆ। ਤੇ ਇਸ ਤਰੀਕੇ ਨਾਲ ਜੀ ਪੰਜ ਮਿੰਟਾਂ ਬਾਅਦ ਭੱਲੇ ਬਿਲਕੁਲ ਤਿਆਰ ਹੋ ਗਏ। ਤੇ ਇਹਨਾਂ ਨੂੰ ਇਸ ਤਰੀਕੇ ਨਾਲ ਹਲਕੇ ਹੱਥਾਂ ਨਾਲ ਪਾਣੀ ਨਿਚੋੜ ਕੇ, ਜ਼ਿਆਦਾ ਨਹੀਂ ਆਪਾਂ ਪ੍ਰੈਸ ਕਰਾਂਗੇ, ਫਿਰ ਇਹ ਜ਼ਿਆਦਾ ਟੁੱਟ ਸਕਦੇ ਆ। ਤੇ ਇਸ ਤਰੀਕੇ ਨਾਲ ਪ੍ਰੈਸ ਕਰਕੇ ਨਾ ਥੋੜ੍ਹੇ ਥੋੜ੍ਹੇ ਤੋੜ ਕੇ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਬਣ ਕੇ ਤਿਆਰ ਹੋ ਗਏ ਆ। ਤੇ ਇਹਨਾਂ ਨੂੰ ਇਸ ਤਰੀਕੇ ਨਾਲ ਰੱਖਾਂਗੇ ਆਪਾਂ ਪਲੇਟ 'ਚ, ਸਰਵ ਕਰਾਂਗੇ ਜਿਹੜੀ ਪਲੇਟ 'ਚ। ਤੇ ਇਸ ਤਰੀਕੇ ਨਾਲ ਤੋੜ ਤੋੜ ਕੇ ਜਿਹੜਾ ਆਪਾਂ ਭੱਲਿਆਂ ਨੂੰ ਪਲੇਟ ਦੇ ਵਿੱਚ ਰੱਖ ਲਾਂਗੇ, ਜਿੰਨੇ ਵੀ ਆਪਾਂ ਸਰਵ ਕਰਨੇ ਆ ਇੱਕ ਪਲੇਟ 'ਚ।
ਤੇ ਇੱਥੇ ਜੀ ਭੱਲੇ ਆਪਾਂ ਪਲੇਟ ਦੇ ਵਿੱਚ ਐਡ ਕਰ ਲਏ ਤੇ ਹੁਣ ਉੱਪਰੋਂ ਨਾ ਆਪਾਂ ਪਾਪੜੀ ਇਸ ਤਰੀਕੇ ਨਾਲ ਤੋੜ ਕੇ ਐਡ ਕਰ ਦਿਆਂਗੇ ਤੇ ਫਿਰ ਆਪਾਂ ਮਿੱਠੀ ਦਹੀਂ ਐਡ ਕਰ ਦਿਆਂਗੇ। ਇਸ ਤਰੀਕੇ ਨਾਲ ਦਹੀਂ ਦੇ ਵਿੱਚ ਆ ਜਿਹੜੀ ਖੰਡ ਸਾਰੀਆਂ ਚੀਜ਼ਾਂ ਮਿਕਸ ਕੀਤੀਆਂ ਹੋਣਗੀਆਂ ਨਾ, ਫਿਰ ਟੇਸਟ ਬਹੁਤ ਵਧੀਆ ਆਊਗਾ। ਤੇ ਇਹ ਜਿਹੜੀ ਆਪਾਂ ਹਰੀ ਚਟਨੀ ਬਣਾਈ ਸੀ ਇਹ ਐਡ ਕਰ ਦਿਆਂਗੇ। ਆਪਸ਼ਨਲ ਹੈ, ਤੁਸੀਂ ਜੋ ਜੋ ਚੀਜ਼ਾਂ ਵੀ ਐਡ ਕਰਨੀਆਂ ਨੇ ਆਪਣੀ ਪਸੰਦ ਦੇ ਅਨੁਸਾਰ ਹੈ ਜਿਹੜਾ ਇਹਨੂੰ ਸਰਵ ਕਰ ਸਕਦੇ ਹੋ। ਕੱਲੀ ਦਹੀਂ ਨਾਲ ਜਾਂ ਕੱਲੀ ਚਟਨੀ ਨਾਲ ਵੀ ਸਰਵ ਕਰ ਸਕਦੇ ਹੋ, ਤੁਹਾਡੀ ਆਪਣੀ ਇੱਛਾ। ਥੋੜ੍ਹਾ ਜਿਹਾ ਚਾਟ ਮਸਾਲਾ ਛਿੜਕ ਦਿਆਂਗੇ, ਥੋੜ੍ਹਾ ਜਿਹਾ ਭੁੰਨੇ ਹੋਏ ਜੀਰੇ ਦਾ ਪਾਊਡਰ, ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ, ਚਾਹੋ ਤਾਂ ਕਾਲਾ ਨਮਕ ਵੀ ਛਿੜਕ ਸਕਦੇ ਹੋ ਤੁਸੀਂ, ਤੇ ਜਾਂ ਤੁਹਾਡੇ ਕੋਲ ਸਪੈਸ਼ਲ ਭੱਲਿਆਂ ਵਾਲਾ ਮਸਾਲਾ ਹੋਇਆ ਬਣਾ ਕੇ ਰੱਖਿਆ ਘਰੇ ਪਹਿਲਾਂ, ਉਹ ਐਡ ਕਰ ਸਕਦੇ ਹੋ। ਤੇ ਉੱਪਰੋਂ ਆਪਾਂ ਮਿੱਠੀ ਚਟਨੀ ਐਡ ਕਰ ਦਿਆਂਗੇ। ਇਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਜਦੋਂ ਐਡ ਕਰਤੀਆਂ, ਫਿਰ ਦੁਬਾਰਾ ਤੋਂ ਫਿਰ ਥੋੜ੍ਹੀ ਜਿਹੀ ਪਾਪੜੀ ਐਡ ਕਰ ਦਿਆਂਗੇ। ਇਸ ਤਰੀਕੇ ਨਾਲ ਜੇਕਰ ਤੁਸੀਂ ਸਰਵ ਕਰੋਗੇ ਨਾ, ਖਾਣ ਦੇ ਵਿੱਚ ਬਹੁਤ ਟੇਸਟੀ ਲੱਗਣਗੇ ਤੇ ਬਹੁਤ ਵਧੀਆ ਭੱਲਿਆਂ ਦੀ ਪਲੇਟ ਬਣ ਕੇ ਤਿਆਰ ਹੋਊਗੀ। ਫਿਰ ਉੱਪਰੋਂ ਦਹੀਂ ਨਾਲ ਜਿਹੜਾ ਆਪਾਂ ਕਵਰ ਕਰ ਦਿਆਂਗੇ ਪਾਪੜੀ ਨੂੰ ਤੇ ਭੱਲਿਆਂ ਨੂੰ। ਤੇ ਉੱਪਰੋਂ ਫੇਰ ਆ ਜਿਹੜਾ ਦਹੀਂ ਦੇ ਨਾ ਆਪਾਂ ਇੱਕ ਦੋ ਚੀਜ਼ਾਂ ਹੋਰ ਐਡ ਕਰ ਦਿਆਂਗੇ, ਜਿਵੇਂ ਕਿ ਮਿੱਠੀ ਚਟਨੀ ਮੈਂ ਐਡ ਕਰਤੀ, ਥੋੜ੍ਹੀ ਜਿਹੀ ਹਰੀ ਚਟਨੀ ਐਡ ਕਰਤੀ। ਫਿਰ ਇਹਨੂੰ ਮਿੱਠਾ ਫਲੇਵਰ ਦੇਣ ਦੇ ਲਈ ਮੈਂ ਥੋੜ੍ਹੀ ਜਿਹੀ ਟੂਟੀ ਫਰੂਟੀ ਤੇ ਕਿਸ਼ਮਿਸ਼ ਐਡ ਕਰ ਦੂੰਗੀ ਇਸ ਤਰੀਕੇ ਨਾਲ। ਲਓ ਜੀ, ਇਸ ਤਰੀਕੇ ਨਾਲ ਹੈ ਜਿਹੜਾ ਆਪਾਂ ਸਾਰੀਆਂ ਚੀਜ਼ਾਂ ਐਡ ਕਰਤੀਆਂ। ਹੁਣ ਇਹ ਆਪਣੇ ਕੋਲ ਅਦਰਕ ਤੇ ਹਰੀਆਂ ਮਿਰਚਾਂ ਨੇ, ਇਹਨਾਂ ਨੂੰ ਇਸ ਤਰੀਕੇ ਨਾਲ ਮੈਂ ਕੱਟ ਲਿਆ ਸੀਗਾ ਬਿਲਕੁਲ ਲੰਬਾ ਲੰਬਾ, ਇਹ ਐਡ ਕਰ ਦਿਆਂਗੇ। ਤੇ ਤੁਸੀਂ ਦੇਖ ਸਕਦੇ ਹੋ ਜੀ ਕਿੰਨੇ ਵਧੀਆ ਭੱਲੇ ਆ ਜਿਹੜੇ ਟੇਸਟੀ ਟੇਸਟੀ ਬਣ ਕੇ ਤਿਆਰ ਹੋ ਗਏ। ਬਹੁਤ ਹੀ ਆਸਾਨ ਤਰੀਕੇ ਨਾਲ ਘਰ ਦੇ ਵਿੱਚ ਤੁਸੀਂ ਬਣਾ ਲਓਗੇ, ਬਹੁਤ ਹੀ ਘੱਟ ਸਮਾਨ ਦੀ ਜ਼ਰੂਰਤ ਹੈ।
ਤੇ ਇਸ ਤਰੀਕੇ ਨਾਲ ਜੀ ਭੱਲਿਆਂ ਦੀ ਪਲੇਟ ਬਿਲਕੁਲ ਆਪਾਂ ਸਰਵ ਕਰ ਲਈ ਆ, ਬਹੁਤ ਹੀ ਟੇਸਟੀ ਬਣਦੇ ਆ। ਤੁਸੀਂ ਵੀ ਜ਼ਰੂਰ ਇਸ ਰੈਸਪੀ ਨੂੰ ਘਰੇ ਟਰਾਈ ਕਰਿਓ। ਤੇ ਇਸ ਤਰੀਕੇ ਨਾਲ ਜੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏ ਆ, ਬਹੁਤ ਹੀ ਘੱਟ ਸਮਾਨ ਦੇ ਨਾਲ ਤੇ ਬਹੁਤ ਆਸਾਨ ਤਰੀਕੇ ਨਾਲ ਤੁਸੀਂ ਦਹੀਂ ਭੱਲੇ ਘਰੇ ਬਣਾ ਲਓਗੇ। ਕੋਈ ਝੰਜਟ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।